ਸੋ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਘੇ ਤੋਰੀਆਂ ਦੀ, ਜਿਨ੍ਹਾਂ ਨੂੰ ਕਈ ਜਗ੍ਹਾ ਰਾਮਾ ਤੋਰੀ ਵੀ ਕਹਿ ਦਿੰਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਆਪਾਂ ਔਰਗੈਨਿਕ ਸਬਜ਼ੀ ਜਿਹੜੀ ਆ ਉਗਾ ਕੇ ਪਿੰਡ ਵਿੱਚ ਵੇਚੀ ਦੀ ਆ। ਤੇ ਅੱਜ ਕੱਲ੍ਹ ਜਿਹੜਾ ਕੋਈ ਵੀ ਸਬਜ਼ੀ ਲੈਣ ਆਉਂਦਾ ਤੇ ਘੇ ਤੋਰੀਆਂ ਦੀ ਡਿਮਾਂਡ ਕਰਦਾ ਆ ਕਿ ਸਾਡੇ ਬੇਲ ਤਾਂ ਬਹੁਤ ਜ਼ਿਆਦਾ ਫੈਲਾਅ ਕੀਤਾ ਹੋਇਆ, ਪਰ ਜਿਹੜੀਆਂ ਤੋਰੀਆਂ ਆ ਉਹ ਨਹੀਂ ਲੱਗਦੀਆਂ, ਬਈ ਕੀ ਵਜ੍ਹਾ ਆ? ਤੇ ਤੁਸੀਂ ਦੇਖ ਰਹੇ ਆ ਆਪਣੀਆਂ ਜਿਹੜੀਆਂ ਬੇਲਾਂ ਨੇ, ਉਹਨਾਂ ਨੇ ਫੈਲਾਅ ਵੀ ਬਹੁਤ ਕੀਤਾ ਹੋਇਆ ਆ, ਪਰ ਤੋਰੀਆਂ ਵੀ ਲੱਗੀਆਂ ਹੋਈਆਂ ਨੇ ਤੇ ਫੁੱਲ ਵੀ ਖਿੜੇ ਹੋਏ ਨੇ। ਵੀਡੀਓ ਵਿੱਚ ਵੀ ਤੁਸੀਂ ਦੇਖ ਰਹੇ ਆ। ਤੇ ਕਾਰਨ ਕੀ ਆ ਕਿ ਕਈ ਵਾਰੀ ਜਿਹੜਾ ਬੇਲਾਂ ਜਿਹੜੀਆਂ ਫੈਲਾਅ ਕਰ ਲੈਂਦੀਆਂ ਪਰ ਤੋਰੀਆਂ ਨਹੀਂ ਲੱਗਦੀਆਂ। ਉਹਦਾ ਕਾਰਨ ਜਿਹੜਾ ਸਭ ਤੋਂ ਪਹਿਲਾਂ ਤਾਂ ਇਹ ਆ ਕਿ ਵੇਲਾਂ ਦੀਆਂ ਕੂੰਬਲਾਂ ਦੇ ਵਿੱਚ ਹਰੇਕ ਜਗ੍ਹਾ ਜਿਹੜੀ ਪਾਣੀ ਦੀ ਨਮੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਜਿਵੇਂ ਕਿ ਆਪਾਂ ਦਰੱਖਤ ਦੇ ਨੇੜੇ ਜਾਂ ਫਿਰ ਕੰਧਾਂ ਦੇ ਨੇੜੇ ਇਹਨਾਂ ਨੂੰ ਲਾ ਦਿੰਦੇ ਹਾਂ, ਅਤੇ ਅੱਜ ਕੱਲ੍ਹ ਬਾਰਿਸ਼ ਘੱਟ ਹੋ ਰਹੀ ਆ ਅਤੇ ਇਹਨਾਂ ਦੀਆਂ ਸਿਰਫ ਜੜ੍ਹਾਂ ਨੂੰ ਆਪਾਂ ਪਾਣੀ ਦਿੰਦੇ ਹਾਂ। ਜਿਹੜੀਆਂ ਆਪਣੀਆਂ ਵੇਲਾਂ ਨੇ, ਇਹ ਧਰਤੀ 'ਤੇ ਹੀ ਵਿਛੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਰੱਸੀਆਂ ਬੰਨ੍ਹੀਆਂ ਹੋਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਆਪਣਾ ਫੈਲਾਅ ਕੀਤਾ ਹੋਇਆ ਅਤੇ ਜਦੋਂ ਵੀ ਪਾਣੀ ਇਹਨਾਂ ਨੂੰ ਲੱਗਦਾ ਆ, ਇਹਨਾਂ ਦੀਆਂ ਕੂੰਬਲਾਂ ਨੂੰ ਵੀ ਪਾਣੀ ਮਿਲਦਾ ਆ, ਕਿਉਂਕਿ ਜੜ੍ਹਾਂ ਦੇ ਨਾਲ ਨਾਲ ਇਹਨਾਂ ਦੀਆਂ ਕੂੰਬਲਾਂ ਦੇ ਵਿੱਚ ਵੀ ਪਾਣੀ, ਨਮੀ ਦੀ ਮਾਤਰਾ ਹੋਣੀ ਜ਼ਿਆਦਾ ਜ਼ਰੂਰੀ ਆ। ਕੁਝ ਸਬਜ਼ੀਆਂ ਇਹੋ ਜਿਹੀਆਂ ਹੁੰਦੀਆਂ ਆ ਜਿਨ੍ਹਾਂ ਨੂੰ ਪਾਣੀ ਦੀ ਮਾਤਰਾ ਘੱਟ ਚਾਹੀਦੀ ਹੁੰਦੀ ਆ, ਪਰ ਕੁਝ ਸਬਜ਼ੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਪਾਣੀ ਦੀ ਮਾਤਰਾ ਜ਼ਿਆਦਾ ਜ਼ਰੂਰੀ ਹੁੰਦੀ ਆ। ਖਾਸ ਕਰਕੇ ਜੋ ਬੇਲਾਂ ਨੇ ਨਾ, ਉਹਨਾਂ ਦੀਆਂ ਕੁੰਬਲਾਂ ਨੂੰ ਜਿਹੜਾ ਪਾਣੀ ਬਹੁਤ ਜ਼ਰੂਰੀ ਹੁੰਦਾ, ਇਕੱਲਾ ਜੜ੍ਹਾਂ ਨੂੰ ਨਹੀਂ। ਸੋ ਪਾਣੀ ਦੀ ਮਾਤਰਾ ਜਿਹੜੀ ਜ਼ਿਆਦਾ ਰੱਖੋ, ਪਾਣੀ ਦਾ ਛਿੜਕਾਅ ਕਰੋ। ਜੇ ਮੀਂਹ ਨਹੀਂ ਪੈ ਰਿਹਾ, ਪਾਈਪ ਨਾਲ ਪਾਣੀ ਦਾ ਛਿੜਕਾਅ ਕਰੋ, ਤੋਰੀਆਂ ਲੱਗਣਗੀਆਂ। ਅਤੇ ਦੂਜਾ ਇਸ ਗੱਲ ਦਾ ਖਿਆਲ ਰੱਖੋ ਕਿ ਇਹਨਾਂ ਦੀ ਜੜ੍ਹਾਂ ਵਿੱਚ ਜਿਹੜੀ ਖਾਦ ਆ, ਔਰਗੈਨਿਕ ਖਾਦ, ਢੇਰ ਗੋਹੇ ਤੋਂ ਬਣੀ ਖਾਦ ਪਾਓ। ਅਤੇ ਇਹ ਜਿਹੜੀਆਂ ਬਜ਼ਾਰੂ ਦਵਾਈਆਂ ਆ, ਉਹਨਾਂ ਨਾਲੋਂ ਬੈਟਰ ਆ ਆਪਣੇ ਘਰੇ ਔਰਗੈਨਿਕ ਸਬਜ਼ੀ ਤਿਆਰ ਕਰੋ। ਸੋ ਜਾਣਕਾਰੀ ਵਧੀਆ ਲੱਗੀ ਅਤੇ ਧੰਨਵਾਦ ਤੁਹਾਡਾ।